ਪਹਿਲੀ ਵਾਰੀ ਮੂਵੀ ਮੰਗੀ।
ਕੋਈ ਨਾ, ਲੈ ਲਿਓ ਫਿਰ। ਹਾਂਜੀ, ਤੁਹਾਨੂੰ ਪਾ ਵੀ ਦਿੱਤੀਆਂ ਮੈਂ ਤਾਂ ਵੀਡੀਓ ਸਰ ਪਹਿਲੀਆਂ।
ਆਹ ਮੋਟਰਸਾਈਕਲ ਕਿਹਦਾ ਹੈ? ਤੇਰਾ ਹੈ? ਕਿਹੜਾ ਪਿੰਡ ਤੁਹਾਡਾ?
ਆਪਣਾ ਹੀ।
ਆਹ ਮੋਟਰਸਾਈਕਲ ਕਿਹਦਾ ਹੈ? ਤੇਰਾ ਹੈ? ਕਿਹੜਾ ਪਿੰਡ ਤੁਹਾਡਾ?
ਆਪਣਾ ਹੀ।
ਚਲਿਏ। ਆਹ ਮੋਟਰਸਾਈਕਲ ਕਿਹਦਾ ਹੈ? ਤੇਰਾ ਹੈ? ਕਿਹੜਾ ਪਿੰਡ ਤੁਹਾਡਾ?
ਆਪਣਾ ਹੀ।
ਤੇ ਉਹ ਜਦੋਂ ਰੋਲਿੰਗ ਹੋ ਗਿਆ ਆਪਾਂ।
ਹਾਂਜੀ ਸਰ, ਜੋ ਅੱਜ ਦੀ ਚੈਕਿੰਗ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ, ਉਹਦੇ ਬਾਰੇ ਦੱਸੋਗੇ ਜਾਣਕਾਰੀ?
ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਬੰਨਿਓ ਜਿਹੜੀ ਸਟਰੀਟ ਦੇ ਵਿੱਚ ਡਰੱਗ ਪੈਡਲਿੰਗ ਆ, ਉਹਨੂੰ ਚੈੱਕ ਕਰਨ ਦੇ ਲਈ time to time CASO operation, cordon and search operation launch ਕੀਤੇ ਜਾ ਰਹੇ ਨੇ ਤੇ ਅੱਜ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀਜ਼ ਬੰਨਿਓ ਔਰ ਕਮਿਸ਼ਨਰਸ ਬੰਨਿਓ ਕਾਸੋ ਆਪਰੇਸ਼ਨ ਚਲਾਏ ਗਏ ਨੇ। ਹੈੱਡਕੁਆਟਰ ਤੋਂ ਮੇਰੀ ਡਿਊਟੀ ਅੱਜ ਜਗਰਾਉਂ, ਜਿਹਨੂੰ ਕਿ ਆਪਾਂ ਲੁਧਿਆਣਾ ਰੂਰਲ ਪੁਲਿਸ ਡਿਸਟ੍ਰਿਕਟ ਕਹਿੰਦੇ ਆ, ਉੱਥੇ ਲੱਗੀ ਆ। ਮੇਰੇ ਨਾਲ ਆਪਣਾ ਐਸਐਸਪੀ ਸਾਹਿਬ ਨਵਨੀਤ ਸਿੰਘ ਬੈਂਸ ਆਈਪੀਐਸ ਹੈਗੇ ਨੇ ਤੇ ਇਹਨਾਂ ਨਾਲ ਹੁਣੀ ਮੈਂ ਇਹਨਾਂ ਦੇ ਦਫ਼ਤਰ ਬੈਠ ਕੇ ਮੀਟਿੰਗ ਕੀਤੀ। ਇਹਨਾਂ ਨੇ ਜੋ ਵੀ ਆਪਣੀ ਰਣਨੀਤੀ ਬਣਾਈ ਆ, ਅੱਜ ਜਿਹੜੇ ਜਿਹੜੇ ਏਰੀਏ 'ਚ ਇਹ ਚੈਕਿੰਗ ਕਰਦੇ ਨੇ, ਇਹਨਾਂ ਨੇ ਮੈਨੂੰ ਦੱਸਿਆ ਕੋਈ ਸੱਤ ਇਹੋ ਜਿਹੀ ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ ਜਗਰਾਉਂ 'ਚ, ਜਿੱਥੇ ਇਹਨਾਂ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਕੋਈ 250 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਅਭਿਆਨ ਦੇ ਵਿੱਚ ਸ਼ਾਮਲ ਹੈਗੇ ਨੇ। ਇਹ ਮੈਨੂੰ ਉਮੀਦ ਆ ਕਿ ਇਹਨਾਂ ਦੀ ਰਹਿਨੁਮਾਈ 'ਚ ਜਿਹੜਾ ਇਹ ਅਭਿਆਨ ਚੱਲ ਰਿਹਾ, ਇਹਦੇ ਤਹਿਤ ਜਿਹੜੀ ਆਪਣੀ ਸਟਰੀਟ ਡਰੱਗ ਪੈਡਲਿੰਗ ਹੈਗੀ ਹੈ, ਛੋਟੇ ਮਤਲਬ ਮੁਹੱਲਿਆਂ 'ਚ ਡਰੱਗ ਵਿਕਦੇ ਹੈਗੇ ਨੇ, ਉਹਨੂੰ ਇਹ ਚੈੱਕ ਕਰਨ ਦੇ ਵਿੱਚ ਕਾਮਯਾਬ ਹੋਣਗੇ ਔਰ ਜਿਹੜੀਆਂ ਵੀ ਅੱਜ ਦੇ ਆਪਰੇਸ਼ਨ ਦੀਆਂ ਪ੍ਰਾਪਤੀਆਂ ਹੋਣਗੀਆਂ, ਇਹਦੇ ਬਾਰੇ ਇਹ ਸ਼ਾਮ ਨੂੰ ਤੁਹਾਨੂੰ ਇੱਕ ਪ੍ਰੈਸ ਨੋਟ ਦੇ ਜ਼ਰੀਏ ਨਾਲ ਤੁਹਾਨੂੰ ਇਹਦੇ ਬਾਰੇ ਦੱਸਣਗੇ।
ਸਰ, ਇਹ ਰੂਟੀਨ 'ਚ ਨਹੀਂ ਚੱਲਦਾ ਜਿਹੜਾ ਆਪਰੇਸ਼ਨ ਕਾਸੋ, ਇਹਨੂੰ ਰੂਟੀਨ 'ਚ ਨਹੀਂ ਹੈਗਾ। ਜਿਵੇਂ ਅੱਜ ਦਾ ਡੇਟ ਕੀਤਾ, ਅੱਜ ਦੇ ਦਿਨ ਹੀ ਹੈ, ਇਹ ਰੂਟੀਨ 'ਚ ਨਹੀਂ ਚੱਲਣਾ ਚਾਹੀਦਾ। ਉਸ ਤੋਂ ਬਾਅਦ ਸਕੁਏਅਰ ਸਕੇਰਿਆ ਹੋ ਜਾਂਦੇ ਨੇ।
ਬਿਲਕੁਲ ਠੀਕ ਹੈ। ਇਹ ਜਿਹੜਾ ਰੂਟੀਨ ਤਾਂ ਨਹੀਂ, ਇਹ ਜਿਹੜੇ ਵੀ ਆਪਰੇਸ਼ਨ ਹੁੰਦੇ ਨੇਗੇ, ਇਹ ਆਪਰੇਸ਼ਨ ਪਹਿਲਾਂ ਵਿਉਂਤਬੰਦੀ ਕਰਨੀ ਪੈਂਦੀ ਹੈ ਜੀ, ਤੇ ਵਿਉਂਤਬੰਦੀ ਤੋਂ ਬਾਅਦ ਹੀ ਇਹ ਆਪਰੇਸ਼ਨ ਲਾਂਚ ਕੀਤੇ ਜਾਂਦੇ ਨੇ। ਰੂਟੀਨ ਤਾਂ ਉਹ ਕੋਈ ਚੀਜ਼ ਹੋ ਜਾਵੇ, ਉਹਦੀ ਇਫੈਕਟਿਵਨੈਸ ਘੱਟ ਜਾਂਦੀ ਹੈ। ਇਹ ਵਿਉਂਤਬੰਦੀ ਨਾਲ ਜਿਹੜੀ ਆਪਰੇਸ਼ਨ ਚਲਾਇਆ ਜਾਂਦਾ, ਇਹਦੇ 'ਚ ਇਹ ਹੁੰਦਾ ਵੀ ਪਹਿਲਾਂ ਇੰਟੈਲੀਜੈਂਸ ਇਕੱਠੀ ਕੀਤੀ ਜਾਂਦੀ ਹੈ ਔਰ ਇੰਟੈਲੀਜੈਂਸ ਇਕੱਠੀ ਕਰਕੇ ਫਿਰ ਉਹਦੇ ਉੱਤੇ ਆਪਰੇਸ਼ਨ ਕੀਤਾ ਜਾਂਦਾ। ਸੋ ਇਹ ਜੇ ਆਪਾਂ ਇਹਨੂੰ ਰੋਜ਼ ਦੀ ਰੋਜ਼ ਕਰਾਂਗੇ ਤਾਂ ਫਿਰ ਇਹਦੀ ਇਫੈਕਟਿਵਨੈਸ ਖਤਮ ਹੋ ਜਾਊਗੀ। ਇਹ ਸਪੈਸ਼ਲ ਆਪਰੇਸ਼ਨ ਜਿਹੜੇ ਹੁੰਦੇ ਨੇ, ਉਹ ਥੋੜ੍ਹੇ ਸਮੇਂ ਤੋਂ ਬਾਅਦ ਹੀ ਕੀਤੇ ਜਾਂਦੇ ਨੇ।
ਸਰ, ਪਹਿਲਾਂ ਵੀ ਇਹਨਾਂ ਏਰੀਆ 'ਚ ਬੜੀ ਵਾਰੀ ਸਰਚ ਹੋਈ ਆ, ਪਰ ਜਿਹੜਾ ਕੋਈ ਉਪਲਬਧੀ ਨਹੀਂ ਹੋਈ। ਜਦ ਕਿ ਜੇ ਆਪਾਂ ਗਰਾਊਂਡ ਲੈਵਲ ਤੇ ਦੇਖਿਆ ਜਾਵੇ, ਇਹ ਏਰੀਆ ਦੇ ਵਿੱਚ ਤੁਸੀਂ ਰਾਤ ਨੂੰ ਗੇੜਾ ਮਾਰੋ ਤਾਂ ਥਾਂ ਥਾਂ ਤੇ ਖੜ੍ਹ ਕੇ ਆਵਾਜ਼ ਦੇ ਕੇ ਵੇਚੀ ਜਾਂਦੀ ਚੀਜ਼।
ਦੇਖੋ, ਇਹਦੇ ਲਈ ਮੈਂ ਇਹਦੀ ਇਹ ਸੋਚਣਾ ਹੈਗਾ ਔਰ ਕਿ ਜਦੋਂ ਤਾਈਂ ਆਪਾਂ ਲੋਕ ਲਾਹੇਵੰਦ ਨਹੀਂ ਹੋਵਾਂਗੇ ਇਸ ਚੀਜ਼ ਦੇ ਅਗੇਂਸਟ, ਜਿਹੜਾ ਜਦੋਂ ਤਾਈਂ ਖਰੀਦ ਕਰਨ ਵਾਲੇ ਇਹ ਨਹੀਂ ਕਹਿਣਗੇ ਵੀ ਇਹ ਸਾਡੇ ਲਈ ਇੱਕ ਜ਼ਹਿਰ ਹੈਗੀ ਔਰ ਇਹ ਆਉਣ ਵਾਲੀ ਆਪਣੀ ਨਸਲ ਨੂੰ ਡਿਸਟਰੋਏ ਕਰੂਗੀ, ਉਦੋਂ ਤਾਈਂ ਇਸ ਨੂੰ ਇਕੱਲੇ ਪੁਲਿਸ ਦੇ ਉਪਰਾਲੇ ਨਾਲ ਰੋਕਣਾ ਮੁਸ਼ਕਲ ਹੈਗਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹਾਂਗਾ ਕਿ ਇਹ ਜਿਹੜੀ ਇੱਕ ਦਲਦਲ ਆ ਜਿਹਦੇ 'ਚ ਬੰਦਾ ਫਸ ਜਾਂਦਾ ਹੈਗਾ ਔਰ ਜੀ ਉਹ ਦਲਦਲ ਦੇ ਵਿੱਚ ਫਸਣ ਤੋਂ ਬਾਅਦ ਉਹਦੇ ਲਈ ਹੋਰ ਕੋਈ ਜੀਵਨ ਦਾ ਮੌਕਾ ਨਹੀਂ ਹੁੰਦਾ ਔਰ ਉਹ ਹੌਲੀ ਹੌਲੀ ਇਹਦੇ 'ਚ ਗਲਨ ਹੁੰਦਾ ਜਾਂਦਾ ਔਰ ਖਤਮ ਹੋ ਜਾਂਦਾ। ਸੋ ਤੁਹਾਡੇ ਮਾਧਿਅਮ ਦੇ ਲਈ ਆਮ ਲੋਕਾਂ ਨੂੰ, ਆਪਣੇ ਸਮਾਜ ਨੂੰ, ਆਪਣੇ ਘਰ ਵਾਲੇ ਜਿਹੜੇ ਬਜ਼ੁਰਗ ਨੇ, ਉਹਨਾਂ ਸਾਰਿਆਂ ਦੇ ਰਾਹੀਂ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਇਸ ਦਲਦਲ ਤੋਂ ਬਚੋ। ਜਦੋਂ ਬੱਚੇ ਮਨ੍ਹਾ ਕਰਨ ਲੱਗ ਜਾਣਗੇ ਤੇ ਇਹਦੀ ਸਪਲਾਈ ਵੀ ਆਪਣੇ ਆਪ ਬੰਦ ਹੋ ਜਾਏਗੀ, ਜਿਹੜੀ ਵਿਕਣੀ ਆ ਉਹ ਵੀ ਬੰਦ ਹੋ ਜਾਏਗੀ। ਔਰ ਕਿਉਂਕਿ ਪੁਲਿਸ ਮਹਿਕਮਾ ਇੱਕ ਇਸ ਤਰ੍ਹਾਂ ਦਾ ਮਹਿਕਮਾ ਜਿਹਨੂੰ ਸਰਕਾਰ ਨੇ ਖਾਸ ਡਿਊਟੀ ਇਹ ਲਾਈ ਹੈ ਇਹਨੂੰ ਚੈੱਕ ਕਰਨ ਦੀ, ਤੇ ਮੈਂ ਤੁਹਾਡੇ ਮਾਧਿਅਮ ਦੇ ਲਈ ਇਹ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਆਪਦੇ ਬੰਨਿਓ ਜੋ ਤੁਸੀਂ ਕਹਿੰਦੇ ਹੋ ਵੀ ਹੋਕਾ ਦੇ ਕੇ ਬੁਲਾ ਕੇ ਵੇਚਦੇ ਨੇ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਪੁਲਿਸ ਨਾਲ ਸਾਂਝੀ ਕਰੋ ਤੇ ਪੁਲਿਸ ਨੂੰ, ਕਿਉਂਕਿ ਸਰਕਾਰ ਨੇ ਸਪੈਸ਼ਲ ਪਾਵਰਾਂ ਦਿੱਤੀਆਂ ਨੇ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਨ ਦੀਆਂ। ਤੁਸੀਂ ਆਮ ਬੰਦਾ ਇਹੋ ਜਿਹੇ ਲੋਕਾਂ ਨੂੰ ਕਨਫਰੰਟ ਕਰਨ ਤੋਂ ਕਈ ਵਾਰੀ ਘਬਰਾਉਂਦਾ ਹੈਗਾ, ਪਰ ਪੁਲਿਸ ਦੇ ਕੋਲ, ਕਿਉਂਕਿ ਸਰਕਾਰ ਨੇ ਪਾਵਰਾਂ ਦਿੱਤੀਆਂ ਵੀ ਹਨ, ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰੇਗੀ।